ਹੈਲੋ ਸਟੂਡੈਂਟਸ, ਮੈਂ ਖੁਸ਼ਬੂ ਤੁਹਾਡੇ ਆਪਣੇ ਯੂਟਿਊਬ ਚੈਨਲ VISHVAS STUDIES ਤੇ ਤੁਹਾਡੇ ਸਾਰੇ ਬੱਚਿਆਂ ਦਾ ਬਹੁਤ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਸਾਰੇ ਬੱਚੇ ਠੀਕ ਠਾਕ ਨੇ। ਤੇ ਬੇਟਾ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਮੈਰੀਟੋਰੀਅਸ ਸਕੂਲ ਅਤੇ ਜੋ ਸਕੂਲ ਆਫ ਐਮੀਨੈਂਸ the test ਹੋਣ ਜਾ ਰਿਹਾ ਬੇਟਾ, ਐਂਟਰੈਂਸ ਟੈਸਟ ਤੀਹ ਮਾਰਚ ਨੂੰ, ਉਸ ਦੇ ਨਾਲ ਸੰਬੰਧਿਤ ਆਪਾਂ Previous Year paper ਹੈ ਜਿਹੜੀ ਉਹ ਸ਼ੁਰੂ ਕੀਤੇ ਹੋਏ ਨੇ। ਤਾਂ ਅੱਜ ਆਪਾਂ ਬੇਟਾ ਜੋ ਪਿਛਲੇ ਸਾਲ ਦੇ ਵਿੱਚ ਪੇਪਰ ਹੋਇਆ ਸੀ ਮੈਰੀਟੋਰੀਅਸ ਦਾ, ਉਹਦੇ ਵਿੱਚ ਜਿਹੜੇ ਇੰਗਲਿਸ਼ ਦੇ ਕੁਐਸਚਨ ਆਏ ਸੀਗੇ, ਉਹ ਇਸ ਚੈਨਲ ਤੇ ਆਪਾਂ ਅੱਜ ਹੱਲ ਕਰਾਂਗੇ। ਤਾਂ ਸੈਸ਼ਨ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪੁੱਤ ਮੈਂ ਤੁਹਾਨੂੰ ਦੱਸ ਦਵਾਂ ਕਿ ਇਸ ਚੈਨਲ ਤੇ ਸਿਰਫ ਮੈਰੀਟੋਰੀਅਸ ਦੀ ਤਿਆਰੀ ਹੀ ਨਹੀਂ, ਬਲਕਿ ਅੱਠਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਲਗਭਗ ਸਾਰੇ ਹੀ ਸਬਜੈਕਟਸ ਦੀ, ਖਾਸ ਕਰਕੇ ਬੇਟਾ ਇੰਗਲਿਸ਼ ਦੀ ਜਿਹੜੀ ਤਿਆਰੀ ਹੈ ਉਹ ਕਰਵਾਈ ਜਾਂਦੀ ਹੈ, ਰਾਈਟ? ਤੇ ਜਿਵੇਂ ਹੁਣ ਤੁਸੀਂ ਨਵੀਆਂ ਕਲਾਸਿਸ ਦੇ ਵਿੱਚ ਐਡਮਿਸ਼ਨ ਲੈ ਲੈਣੀ ਹੈ, ਤਾਂ ਇਸ ਚੈਨਲ ਦੇ ਨਾਲ ਹਮੇਸ਼ਾ ਲਈ ਜੁੜਨ ਲਈ, ਮੇਰੇ ਨਾਲ ਹਮੇਸ਼ਾ ਲਈ ਜੁੜਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਚਾਹੇ ਤੁਹਾਡੇ ਬੋਰਡ ਦੇ ਪੇਪਰ ਹੋਣ, ਨਾਨ ਬੋਰਡ ਕਲਾਸਿਸ ਹੋਣ, ਕੋਈ ਵੀ ਤੁਹਾਡਾ ਟੈਸਟ ਹੋਵੇ, ਇਹ ਚੈਨਲ ਹਮੇਸ਼ਾ ਤੁਹਾਡੀ ਮਦਦ ਹੈ ਜਿਹੜੀ ਉਹ ਕਰਨ ਲਈ ਤਿਆਰ ਰਹੇਗਾ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤਾਂ ਆਓ ਬੱਚਿਓ, ਅੱਜ ਦਾ ਸੈਸ਼ਨ ਸ਼ੁਰੂ ਕਰੀਏ। ਅੱਜ ਆਪਾਂ ਬੇਟਾ ਜੋ ਪਿਛਲੇ ਸਾਲ ਦੇ ਵਿੱਚ ਮੈਰੀਟੋਰੀਅਸ ਦਾ ਪੇਪਰ ਹੋਇਆ ਸੀਗਾ ਪਿਛਲੇ ਸਾਲਾਂ ਦੇ ਵਿੱਚ, ਉਹਦੇ ਉਹਦੇ ਵਿੱਚ ਜੋ ਇੰਗਲਿਸ਼ ਸੈਕਸ਼ਨ ਆਇਆ ਸੀ, ਆਪਾਂ ਅੱਜ ਉਹ ਸੋਲਵ ਕਰਾਂਗੇ। ਠੀਕ ਹੈ ਜੀ? ਤਾਂ ਜੋ ਨਵਾਂ ਪੈਟਰਨ ਆਇਆ ਉਹਦੇ ਅਕੋਰਡਿੰਗ ਮੈਂ ਤੁਹਾਨੂੰ ਦੱਸਿਆ ਹੀ ਸੀ ਕਿ ਇੰਗਲਿਸ਼ ਹੈ ਬੇਟੀ ਬੇਟਾ ਜਿਹੜੀ ਤੁਹਾਨੂੰ ਦਸ ਨੰਬਰ ਦੀ, ਦਸ ਮਾਰਕਸ ਦੀ ਆਉਣੀ ਹੈ। ਠੀਕ ਹੈ ਜੀ? ਦਸ ਮਾਰਕਸ 'ਚ ਕੀ ਹੋਏਗਾ ਕਿ ਤੁਹਾਨੂੰ ਬੇਟਾ ਇੱਕ ਕੰਪਰੀਹੈਂਸ਼ਨ ਦਿੱਤਾ ਜਾਏਗਾ। ਪੰਜ ਕੁਐਸਚਨ ਹੈ ਜਿਹੜੇ ਉਹ ਕੰਪਰੀਹੈਂਸ਼ਨ 'ਚ ਹੀ ਹੋਣਗੇ ਤੇ ਜਿਹੜੇ ਪੰਜ ਹੋਣਗੇ ਉਹ ਗ੍ਰਾਮਰ ਦੇ ਨਾਲ ਰਿਲੇਟਡ ਹੋਣਗੇ। ਠੀਕ ਹੈ ਜੀ? ਕੱਲ੍ਹ ਵੀ ਆਪਾਂ ਇੱਕ ਪ੍ਰੀਵੀਅਸ ਪੇਪਰ ਦੇ ਵਿੱਚੋਂ ਹੀ ਇੰਗਲਿਸ਼ ਦਾ ਜਿਹੜਾ ਪੋਰਸ਼ਨ ਸੀਗਾ ਉਹ ਸੋਲਵ ਕੀਤਾ ਸੀ। ਉਹ ਵੀਡੀਓ ਵੀ ਜੇ ਤੁਸੀਂ ਨਹੀਂ ਦੇਖੀ ਤਾਂ ਜ਼ਰੂਰ ਦੇਖੋ। ਹਾਂਜੀ, ਅੱਜ ਦਾ ਦੇਖੋ ਜਿਹੜਾ ਕੰਪਰੀਹੈਂਸ਼ਨ ਹੈਗਾ ਬੇਟਾ, ਕੰਪਰੀਹੈਂਸ਼ਨ ਆਪਾਂ ਪਹਿਲਾਂ ਪੜ੍ਹ ਲੈਂਦੇ ਹਾਂ। One night a man came to our home and told me there is a family with eight children. ਕਹਿੰਦੇ ਕਿ ਇੱਕ ਦਿਨ ਸਾਡੇ ਘਰ ਇੱਕ ਬੰਦਾ ਆਇਆ ਤੇ ਉਹਨੇ ਸਾਨੂੰ ਦੱਸਿਆ ਕਿ ਇੱਕ ਫੈਮਿਲੀ ਹੈ ਜਿਹਦੇ ਵਿੱਚ ਅੱਠ ਬੱਚੇ ਨੇ। They have not eaten for days. I took some food and went out. ਕਹਿੰਦੇ ਵੀ ਉਹਨਾਂ ਨੇ ਕਿਹਾ ਉਹ ਬੱਚੇ ਨੇ ਜਿਹੜੇ ਅੱਠ ਬੱਚੇ, ਉਹਨਾਂ ਨੇ ਕਾਫੀ ਦਿਨਾਂ ਤੋਂ ਕੁਝ ਵੀ ਖਾਧਾ ਨਹੀਂ ਹੋਇਆ। ਇਹ ਸੁਣਦਿਆਂ ਹੀ ਮੈਂ ਫੂਡ ਲਿੱਤਾ ਤੇ ਬਾਹਰ ਚੱਲ ਪਿਆ। When I finally came to the family, I saw the faces of these little children disfigured by hunger. ਤੇ ਕਹਿੰਦੇ ਜਿਵੇਂ ਹੀ ਮੈਂ ਉਸ ਘਰ ਦੇ ਵਿੱਚ ਉਸ ਪਰਿਵਾਰ ਨੂੰ ਦੇਖਣ ਲਈ ਪਹੁੰਚਿਆ, ਉਹਨਾਂ ਨੂੰ ਫੂਡ ਦੇਣ ਲਈ ਪਹੁੰਚਿਆ, ਤਾਂ ਮੈਂ ਦੇਖਿਆ ਕਿ ਜੋ ਅੱਠ ਬੱਚੇ ਸੀ ਬੇਟਾ, ਭੁੱਖ ਦੇ ਮਾਰੇ ਉਹਨਾਂ ਦੇ ਜਿਹੜੇ ਸਰੀਰ ਸੀ, ਜਿਹੜਾ ਚਿਹਰਾ ਸੀ, ਉਹ ਬਦਲਿਆ ਗਿਆ ਸੀ।
There was no sorrow or sadness in their faces, just the deep pain of hunger. ਕਹਿੰਦੇ ਉਹਨਾਂ ਦੇ ਚਿਹਰਿਆਂ ਤੇ ਨਾ ਤਾਂ ਕੋਈ ਦੁੱਖ ਸੀ, ਨਾ ਉਦਾਸੀ, ਸਿਰਫ ਔਰ ਸਿਰਫ ਕੀ ਦਿਖ ਰਹੀ ਸੀ? ਭੁੱਖ। I gave the rice to the mother. She divided it in two and went out carrying half the rice with her. ਤੇ ਕਹਿੰਦੇ ਵੀ ਮੈਂ ਜਿਹੜੇ ਉਹ ਸੀਗਾ ਅ, ਚਾਵਲ ਸੀਗੇ, ਉਹ ਮੈਂ ਮਦਰ ਨੂੰ ਦੇਤੇ। ਉਹਨੇ ਮਦਰ ਨੇ ਕੀ ਕੀਤਾ? ਉਹਨਾਂ ਚਾਵਲਾਂ ਨੂੰ, ਉਹਨਾਂ ਰਾਈਸ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਤੇ ਬਾਹਰ ਚਲੀ ਗਈ। ਠੀਕ ਹੈ, ਅੱਧਾ ਹਿੱਸਾ ਮਤਲਬ ਕਿ ਉਹ ਆਪਣੇ ਨਾਲ ਲੈ ਗਈ। When she came back, I asked, "Where did you go?" She gave me this simple answer. ਤਾਂ ਜਦੋਂ ਕਹਿੰਦੇ ਮੈਂ ਆਪਣੀ ਮਦਰ ਨੂੰ ਪੁੱਛਿਆ ਵੀ ਤੁਸੀਂ ਕਿੱਥੇ ਗਏ ਸੀ, ਉਹਨੇ ਮੈਨੂੰ ਦੱਸਿਆ, "To my neighbour, they are also hungry." ਕਿ ਆਪਣੇ ਪੜੋਸ ਦੇ ਵਿੱਚ ਜਿਹੜਾ ਪਰਿਵਾਰ ਰਹਿੰਦਾ, ਉਹ ਵੀ ਭੁੱਖੇ ਨੇ। I was not surprised because poor people are generous. ਕਹਿੰਦਾ ਮੈਂ ਇਸ ਕਰਕੇ ਨਹੀਂ ਹੈਰਾਨ ਹੋਇਆ ਕਿ ਜਿਹੜੇ ਗਰੀਬ ਲੋਕ ਹੁੰਦੇ ਨੇ, ਉਹ ਵੱਡੇ ਦਿਲ ਵਾਲੇ ਹੁੰਦੇ ਨੇ। ਜੈਨਰਸ ਦਾ ਮਤਲਬ ਹੁੰਦਾ ਵੱਡਾ ਦਿਲ, ਮਤਲਬ ਬੇਟਾ ਦਿਆਲੂ ਹੋਣਾ, ਠੀਕ ਹੈ। But I was surprised that she knew they were hungry. ਬਲਕਿ ਮੈਨੂੰ ਇਸ ਗੱਲ ਤੇ ਮੈਂ ਹੈਰਾਨ ਹੋਇਆ ਕਿ ਉਹਨੂੰ ਇਹ ਵੀ ਪਤਾ ਸੀ ਕਿ ਪੜੋਸ ਵਿੱਚ ਰਹਿਣ ਵਾਲਾ ਇੱਕ ਪਰਿਵਾਰ ਭੁੱਖਾ ਹੈ। ਜਿਵੇਂ ਅੱਜ ਕੱਲ੍ਹ ਕੀ ਆ, ਅਗਰ ਆਪਾਂ ਅੱਜ ਕੱਲ੍ਹ ਦੀ ਗੱਲ ਕਰੀਏ ਕਿ ਕਿਸੇ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ ਬੇਟਾ, ਈਵਨ ਸਾਂਝੀ ਕੰਧ ਵਾਲਿਆਂ ਨੂੰ ਵੀ ਪਤਾ ਨਹੀਂ ਹੁੰਦਾ ਵੀ ਪਰਿਵਾਰ ਦੇ ਵਿੱਚ ਕੀ ਚੱਲ ਰਿਹਾ। As a rule, when we are suffering, we are focused on ourselves, we have no time for others. ਕਹਿੰਦੇ ਵੀ ਰੂਲ ਹੈ ਵੀ ਜਦੋਂ ਬੰਦਾ ਆਪ ਹੀ ਦੁਖੀ ਹੈ ਤਾਂ ਉਹ ਕਿਸੇ ਵੱਲ ਇੰਨਾ ਧਿਆਨ ਨਹੀਂ ਦਿੰਦਾ, ਹੈ ਨਾ? We become selfish and self centered. ਆਪਾਂ ਮਤਲਬੀ ਬਣ ਜਾਂਦੇ ਹਾਂ, ਸਿਰਫ ਆਪ ਦੇ ਤੱਕ ਧਿਆਨ ਰੱਖਦੇ ਹਾਂ। Having experienced the pangs of sufferings, we should rather extend a helping hand to the poor and the needy. ਤੇ ਕਹਿੰਦੇ ਚਾਹੇ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਦੁੱਖ ਮਿਲੇ, ਚਾਹੇ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਸੁੱਖ ਮਿਲੇ, ਵੀ ਹਮੇਸ਼ਾ ਆਪਾਂ ਨੂੰ ਜਿਹੜੇ ਗਰੀਬ ਨੇ ਜਾਂ ਜਿਹੜੇ ਨੀਡੀ ਨੇ, ਜ਼ਰੂਰਤਮੰਦ ਨੇ, ਉਹਨਾਂ ਦੀ ਹਮੇਸ਼ਾ ਮਦਦ ਕਰਨ ਲਈ ਆਪਾਂ ਨੂੰ ਤਿਆਰ ਹੈ ਜਿਹੜਾ ਉਹ ਰਹਿਣਾ ਚਾਹੀਦਾ ਹੈ, ਹਮੇਸ਼ਾ ਹੈਲਪਿੰਗ ਹੈਂਡ ਰੱਖਣਾ ਚਾਹੀਦਾ। ਤਾਂ ਬੇਟਾ ਇਹ ਸੀਗਾ ਪੈਰਾਗ੍ਰਾਫ। ਚਲੋ ਆਓ ਆਪਾਂ ਹੁਣ ਕੁਐਸਚਨ ਵੀ ਸੋਲਵ ਕਰੀਏ। ਪਹਿਲਾ ਕੁਐਸਚਨ ਦੇਖੋ ਪੁੱਤ, Where did the mother go after dividing the rice? ਕਹਿੰਦੇ ਵੀ ਜੋ ਮਦਰ ਸੀ, ਉਹਨੇ ਰਾਈਸ ਕੀ ਸੀ ਦੋ ਪਾਰਟਸ 'ਚ ਡਿਵਾਈਡ ਕਰਤੇ ਸੀ ਨਾ, ਤਾਂ ਕਹਿੰਦੇ ਉਹ ਡਿਵਾਈਡ ਕਰਨ ਤੋਂ ਬਾਅਦ ਮਦਰ ਕਿੱਥੇ ਚਲੀ ਗਈ? Home, market, neighbour's house, temple. ਤਾਂ ਦੱਸੋ ਕਿੱਥੇ ਗਈ ਸੀ? ਤਾਂ ਆਪਾਂ ਨੂੰ ਪਤਾ ਹੈ ਬੇਟਾ ਕਿੱਥੇ ਗਈ ਸੀ। ਸੀ ਆਪਸ਼ਨ ਰਾਈਟ ਹੈ, neighbours house.
ਨੈਕਸਟ ਹੈ ਜੀ, fill in the blanks with suitable word. ਆਪਾਂ ਨੂੰ ਫਿਲਿੰਗ ਦਾ ਬਲੈਂਕਸ ਦਿੱਤਾ ਹੈ। The face of the little children were dash. ਕਹਿੰਦੇ ਜੋ ਫੇਸ ਸੀਗੇ ਬੱਚਿਆਂ ਦੇ, ਉਹ ਕੀ ਸੀ? ਡਿਸਫਿਗਰਡ, ਲਵਲੀ, ਚੀਅਰਫੁਲ, ਸਵੀਟ। ਤਾਂ ਆਪਾਂ ਹੁਣੀ ਤਾਂ ਪੜ੍ਹ ਕੇ ਆਏ ਹਾਂ ਕਿ ਉਹ ਡਿਸਫਿਗਰਡ ਸੀਗੇ, ਡਿਸਫਿਗਰਡ ਵਿਦ ਹੰਗਰ। ਮਤਲਬ ਦੇਖੋ, ਜੇ ਬੰਦੇ ਨੂੰ ਖੁਰਾਕ ਮਿਲੇਗੀ ਫੇਰ ਹੀ ਉਹਦੇ ਫੇਸ 'ਤੇ ਗਲੋ ਆਏਗਾ। ਜੇ ਖੁਰਾਕ ਹੀ ਨਹੀਂ ਮਿਲੇਗੀ ਤਾਂ ਉਹਦਾ ਫੇਸ ਤੋਂ ਹੀ ਪਤਾ ਲੱਗੇਗਾ, ਹੈ ਨਾ? ਤਾਂ disfigured. The faces of the children reflected. ਕਹਿੰਦੇ ਬੱਚਿਆਂ ਦੇ ਚਿਹਰਿਆਂ ਨੂੰ ਦੇਖ ਕੇ ਕੀ ਪਤਾ ਲੱਗਦਾ ਸੀ, ਕੀ ਰਿਫਲੈਕਟ ਹੁੰਦਾ ਸੀ? ਈਜ਼, ਜੋਏ, ਹੰਗਰ, ਗਰੀਡੀਨੈਸ। ਤਾਂ ਦੱਸੋ ਜੀ ਆਨਸਰ ਕਮੈਂਟ ਸੈਕਸ਼ਨ ਦੇ ਵਿੱਚ। ਤਾਂ ਥਰਡ ਦਾ ਆਨਸਰ ਹੈਗਾ ਬੇਟਾ ਸੀ, ਉਹ ਸੀਗਾ ਹੰਗਰ। ਹੰਗਰ ਮਤਲਬ ਭੁੱਖ। The action of the mother shows. ਤਾਂ ਕਿਸ ਤਰ੍ਹਾਂ ਉਹਦੀ ਮਦਰ ਨੇ ਜਿਵੇਂ ਅੱਧਾ ਖਾਣਾ, ਹੈ ਨਾ, ਦੂਜੇ ਪਰਿਵਾਰ ਨੂੰ ਦੇਤਾ ਸੀ, ਤਾਂ ਇਹ ਚੀਜ਼ ਕੀ ਸ਼ੋਅ ਕਰਦੀ ਹੈ? ਕਹਿੰਦੇ ਸੈਲਫਿਸ਼ਨੈਸ, ਹੈਟਰਡ, ਹੈਟਰਡ ਮਤਲਬ ਹੁੰਦਾ ਪੁੱਤ ਨਫ਼ਰਤ, ਗ੍ਰੈਟੀਟਿਊਡ, ਲਵ। ਤਾਂ ਇਹ ਪਿਆਰ ਨੂੰ ਸ਼ੋਅ ਕਰਦੀ ਹੈ। ਗ੍ਰੈਟੀਟਿਊਡ ਵੀ ਸਹੀ ਹੋ ਸਕਦਾ, ਪਰ ਗ੍ਰੈਟੀਟਿਊਡ ਦਾ ਮਤਲਬ ਹੁੰਦਾ ਸ਼ੁਕਰਗੁਜ਼ਾਰ ਹੋਣਾ। ਠੀਕ ਹੈ ਜੀ। ਪੰਜਵਾਂ ਦੇਖੋ ਬੇਟਾ, ਮੈਚਿੰਗ ਹੈ ਜੀ। ਸਿੰਪਲ ਦਾ ਮਤਲਬ ਕੀ ਹੁੰਦਾ ਪੁੱਤ? ਸਿੰਪਲ ਦਾ ਮਤਲਬ, ਸਿੰਪਲ ਦਾ ਇਹਨਾਂ ਨੇ ਕੀ ਕਿਹਾ, ਕੀ ਕਰਨਾ ਤੁਸੀਂ? Match the words under column A with their antonyms under column B. ਤਾਂ ਜਿਹੜੇ ਪਹਿਲੇ ਦੋ ਵਰਡਸ ਹੈ, ਜਿਵੇਂ ਸਿੰਪਲ, ਜੈਨਰਸ, ਇਹਦੇ ਆਪੋਜ਼ਿਟ, ਐਂਟੋਨੀਮਸ ਕੀ ਹੁੰਦੇ ਆ ਪੁੱਤ? ਆਪੋਜ਼ਿਟ, ਵਿਰੋਧੀ ਸ਼ਬਦ, ਵਿਪਰੀਤ ਸ਼ਬਦ। ਸਿਨੋਨੀਮਸ ਕੀ ਹੁੰਦੇ ਆ? ਸੇਮ ਮੀਨਿੰਗ ਵਾਲੇ ਵਰਡਸ। ਠੀਕ ਹੈ ਜੀ। ਤਾਂ ਸਿੰਪਲ ਮਤਲਬ ਹੋ ਗਿਆ ਆਸਾਨ, ਤਾਂ ਉਹਦਾ ਆਪੋਜ਼ਿਟ ਕੀ ਆਏਗਾ ਪੁੱਤ? ਕੰਪਲਿਕੇਟਡ। ਬਿਲਕੁਲ ਸਹੀ ਹੈ। ਤਾਂ ਸਿੰਪਲ ਦੇ ਕੀ ਆਏਗਾ? ਕੰਪਲਿਕੇਟਡ। ਨੈਕਸਟ ਹੈਗਾ ਪੁੱਤ ਜੈਨਰਸ। ਜੈਨਰਸ ਦਾ ਮਤਲਬ ਕੀ ਹੁੰਦਾ? ਦਿਆਲੂ, ਜਿਹਦੇ ਵਿੱਚ ਦਇਆ ਭਾਵਨਾ ਹੋਵੇ, ਹੈ ਨਾ, ਵੱਡੇ ਦਿਲ ਵਾਲਾ ਹੋਵੇ। ਤਾਂ ਉਹਦਾ ਆਪੋਜ਼ਿਟ ਕੀ ਹੋਏਗਾ? ਕੀ ਹੋਏਗਾ? ਸੈਲਫਿਸ਼। ਠੀਕ ਹੈ, ਜਿਹਨੂੰ ਸਿਰਫ ਆਪਦੇ ਤੱਕ ਮਤਲਬ ਹੋਵੇ। ਸਿੰਪਲ ਦਾ ਆ ਗਿਆ ਕੰਪਲਿਕੇਟਡ, ਜੈਨਰਸ ਦਾ ਕੀ ਆ ਗਿਆ ਮਤਲਬ? ਸੈਲਫਿਸ਼। ਹਾਂਜੀ, ਨੈਕਸਟ ਦੇਖੋ, Give the meaning of the word sorrow. Sorrow ਦਾ ਮਤਲਬ ਦੇਖੋ ਦੁੱਖ ਹੁੰਦਾ। ਜਦੋਂ ਬੰਦਾ ਦੁੱਖ ਹੋਊਗਾ ਤਾਂ ਉਦਾਸ ਹੋਊਗਾ ਨਾ? ਤਾਂ ਦੇਖੋ ਕਿਹੜਾ ਆਨਸਰ ਆਏਗਾ? ਸੈਡਨੈਸ, ਹੈਪੀਨੈਸ, ਪੀਸ, ਸਰਪ੍ਰਾਈਜ਼। ਤਾਂ ਇਹਦਾ ਆਨਸਰ ਆਏਗਾ ਬੇਟਾ ਪਹਿਲੀ ਆਪਸ਼ਨ, ਸੈਡਨੈਸ। ਕਿਉਂ? ਤੁਸੀਂ ਆਪ ਦੇਖੋ, ਲੌਜਿਕ ਲਾਓ ਕਿ ਜਦੋਂ ਬੰਦਾ ਦੁਖੀ ਹੁੰਦਾ ਤਾਂ ਉਹਦੇ ਚਿਹਰੇ ਤੇ ਉਦਾਸੀ ਆ ਜਾਂਦੀ ਆ। ਠੀਕ ਹੈ। What did they experienced? ਕਹਿੰਦੇ ਉਹਨਾਂ ਨੇ ਕੀ ਐਕਸਪੀਰੀਅੰਸ ਕੀਤਾ ਸੀ? ਪੈਂਗਸ ਆਫ ਸਫਰਿੰਗਸ। ਪੈਂਗਸ ਕੀ ਹੁੰਦਾ? ਅਲੱਗ-ਅਲੱਗ ਤਰ੍ਹਾਂ ਦੇ ਐਕਸਪੀਰੀਅੰਸ। ਠੀਕ ਹੈ। ਤਾਂ ਸਫਰਿੰਗਸ ਕੀ ਹੁੰਦਾ? ਦੁੱਖ ਦਰਦ। Pangs of expe pangs of sufferings. Next ਦੇਖੋ ਬੇਟਾ, ਇੱਕ ਇੱਕ ਲਾਈਨ ਦਿੱਤੀ ਹੈ ਆਪਾਂ ਨੂੰ, Poisonous gases emitted from factories contaminate the air we breathe in. ਹੁਣ ਇਹਨੂੰ ਧਿਆਨ ਨਾਲ ਸਮਝੋ। ਕਹਿੰਦੇ ਪੋਇਜ਼ਨਸ ਗੈਸਿਸ, ਪੋਇਜ਼ਨਸ ਦਾ ਮਤਲਬ ਕੀ ਹੁੰਦਾ? ਜ਼ਹਿਰੀਲੀ। ਜ਼ਹਿਰੀਲੀਆਂ ਜਿਹੜੀਆਂ ਗੈਸਾਂ ਹੁੰਦੀਆਂ ਅਮਿਟਡ ਫਰੋਮ ਫੈਕਟਰੀਜ਼, ਜਿਹੜੀਆਂ ਕਿ ਫੈਕਟਰੀਜ਼ ਦੇ ਵਿੱਚੋਂ ਅਮਿਟ ਹੁੰਦੀਆਂ, ਅਮਿਟ ਭਾਵ ਨਿਕਲਦੀਆਂ ਨੇ, ਕੰਟੈਮੀਨੇਟ, ਕੰਟੈਮੀਨੇਟ ਮਤਲਬ ਪ੍ਰਦੂਸ਼ਿਤ ਕਰਦੀਆਂ ਨੇ। ਕੀ ਪ੍ਰਦੂਸ਼ਿਤ ਕਰਦੀਆਂ ਨੇ? The air we breathe in, ਜਿਹੜੀ ਹਵਾ ਆਪਾਂ ਸਾਹ ਰਾਹੀਂ ਅੰਦਰ ਲੈ ਕੇ ਜਾਂਦੇ ਹਾਂ। ਪੋਇਜ਼ਨਸ ਮਤਲਬ ਜ਼ਹਿਰੀਲੀ, ਅਮਿਟ ਮਤਲਬ ਨਿਕਲਣਾ, ਕੰਟੈਮੀਨੇਟ ਮਤਲਬ ਪ੍ਰਦੂਸ਼ਿਤ। ਤਾਂ ਹੁਣ ਕਹਿੰਦੇ ਵੀ ਜਿਹੜਾ ਇਹ ਵਰਡ ਹੈ ਜਿਹੜਾ ਕੰਟੈਮੀਨੇਟ, ਪ੍ਰਦੂਸ਼ਿਤ, ਪ੍ਰਦੂਸ਼ਣ, ਇਹਨੂੰ ਅੰਡਰਲਾਈਨ ਕਰਤਾ ਤੇ ਕਹਿੰਦਾ ਇਹਦਾ ਐਂਟੋਨੀਅਮ ਦੱਸੋ। ਤਾਂ ਬੇਟਾ, ਐਂਟੋਨੀਅਮ ਦਾ ਮਤਲਬ ਕੀ ਹੁੰਦਾ, ਦੱਸੋ ਮੈਨੂੰ। ਤੁਹਾਨੂੰ ਮੈਂ ਹੁਣੀ ਦੱਸਿਆ ਸੀ ਨਾ, ਐਂਟੋਨੀਅਮ ਮਤਲਬ ਆਪੋਜ਼ਿਟਸ, ਵਿਰੋਧੀ ਸ਼ਬਦ। ਤਾਂ ਪ੍ਰਦੂਸ਼ਣ ਦਾ ਆਪੋਜ਼ਿਟ ਕੀ ਹੋਏਗਾ ਬੇਟਾ? ਦੇਖ ਲੈਂਦੇ ਆਪਾਂ। ਸੈਂਟੀਫਾਈ, ਇਨਵੋਗੋਰੇਟ, ਟੇਂਟ, ਪਿਉਰੀਫਾਈ। ਤਾਂ ਬਿਲਕੁਲ ਆਪਸ਼ਨ ਕਲੀਅਰ ਹੀ ਤੁਹਾਨੂੰ ਸ਼ੋ ਹੋ ਰਿਹਾ, ਡੀ ਆਪਸ਼ਨ ਆਏਗਾ ਬੇਟਾ, ਪਿਉਰੀਫਾਈ। ਠੀਕ ਹੈ, ਕੰਟੈਮੀਨੇਟ ਪ੍ਰਦੂਸ਼ਿਤ ਕਰਨਾ ਤੇ ਡੀ ਆਪਸ਼ਨ ਪਿਉਰੀਫਾਈ, ਸਹੀ ਕਰਨਾ, ਉਹਨੂੰ ਪਿਉਰੀਫਾਈ ਕਰਨਾ। ਨੈਕਸਟ ਦੇਖੋ ਬੇਟਾ, I don't know dash to say, use conjunction. ਤਾਂ ਕੀ ਆਪਸ਼ਨ ਆਏਗੀ ਦੇਖੋ, ਕਹਿੰਦੇ ਮੈਂ ਨਹੀਂ ਜਾਣਦਾ ਮੈਂ ਕੀ ਕਵਾਂ। Otherwise, what, if, in spite of. ਤਾਂ ਆਨਸਰ ਕੀ ਆਏਗਾ? What. I don't know what I to say, what ਆਏਗਾ ਬੇਟਾ। ਠੀਕ ਹੈ ਜੀ। ਹਾਂਜੀ, ਨੈਕਸਟ ਟੈਂਥ ਕੁਐਸਚਨ ਬਹੁਤ ਇੰਟਰਸਟਿੰਗ ਹੈ, ਧਿਆਨ ਨਾਲ ਕਰਨਾ, ਠੀਕ ਹੈ। ਜ਼ਿਆਦਾਤਰ ਬੱਚਿਆਂ ਨੂੰ ਇਸ ਕੁਐਸਚਨ ਦੇ ਵਿੱਚ ਬੇਟਾ ਕਨਫਿਊਜ਼ਨ ਹੁੰਦੀ ਹੈ, ਪਰ ਤੁਸੀਂ ਕਨਫਿਊਜ਼ ਨਹੀਂ ਹੋਣਾ, ਠੀਕ ਹੈ। ਕੁਐਸਚਨ ਕੀ ਹੈ? If I were the Prime Minister, ਕਹਿੰਦੇ ਜੇਕਰ ਮੈਂ ਪ੍ਰਧਾਨ ਮੰਤਰੀ ਹੁੰਦਾ, I dash fight corruption, ਤਾਂ ਮੈਂ ਕਰਪਸ਼ਨ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ ਲੜਦਾ। ਹੁਣ ਤੁਸੀਂ ਦੱਸਣਾ ਹੈ ਕਿ ਇਹ ਤੇ ਕੀ ਆਏਗਾ? Will, would, could, should. ਹੁਣ ਧਿਆਨ ਨਾਲ ਸੁਣਨਾ ਬੇਟਾ, ਕਨਫਿਊਜ਼ ਨਹੀਂ ਹੋਣਾ। ਦੇਖੋ, ਤੁਹਾਡੇ ਵਿੱਚ ਬਹੁਤ ਸਾਰੇ ਬੱਚੇ ਇਸ ਤਰ੍ਹਾਂ ਹੋਣਗੇ ਜਿਹੜੇ ਕਿ ਵਰ ਨੂੰ ਦੇਖ ਕੇ ਇੱਥੇ ਵੁੱਡ ਲਗਾਉਣਗੇ। ਈਵਨ ਮੈਂ ਕਹਿ ਸਕਦੀ ਹਾਂ ਵੀ ਨੜਿੰਨਵੇਂ ਪਰਸੈਂਟ ਬੱਚੇ ਇੱਥੇ ਵੁੱਡ ਲਾਉਣਗੇ। ਕਿਉਂ? ਉਹਨਾਂ ਨੂੰ ਲੱਗਦਾ ਕਿ ਵਰ ਲੱਗਿਆ ਜੀ, ਵਰ ਕਿਹਨੂੰ ਸ਼ੋਅ ਕਰਦਾ ਜੀ? ਪਾਸਟ ਨੂੰ, ਇਸ ਕਰਕੇ ਵੁੱਡ ਆਏਗਾ। ਪਰ ਬੇਟਾ, ਮੈਂ ਤੁਹਾਨੂੰ ਦੱਸ ਦਵਾਂ, ਇੱਥੇ ਵੁੱਡ ਨਹੀਂ, ਇੱਥੇ ਵਿਲ ਆਏਗਾ। ਵਿਲ ਕਿਉਂ ਆਊਗਾ, ਹੁਣ ਦੱਸਦੀ ਹਾਂ ਤੁਹਾਨੂੰ। ਤੁਸੀਂ ਐਕਸਕਲੇਮੇਟਰੀ ਸੈਂਟੈਂਸਸ ਬਾਰੇ ਸੁਣਿਆ ਹੋਣਾ, ਜਿਹਦੇ ਜਿਹਦੇ ਵਿੱਚ ਆਪਾਂ ਜਿਵੇਂ ਕਹਿੰਦੇ ਹਾਂ ਕਿ ਕਾਸ਼ ਮੈਂ ਅਮੀਰ ਹੁੰਦਾ, ਕਾਸ਼ ਵਾਲੇ ਜਿਹੜੇ ਸੈਂਟੈਂਸ ਹੁੰਦੇ ਆ ਨਾ, ਉਹਨੂੰ ਆਪਾਂ ਕਹਿੰਦੇ ਆ ਐਕਸਕਲੇਮੇਟਰੀ ਸੈਂਟੈਂਸਸ। ਹੁਣ ਇਹ ਜਿਹੜੇ ਸੈਂਟੈਂਸਸ ਹੁੰਦੇ ਆ ਕਾਸ਼ ਵਾਲੇ ਬੇਟਾ, ਜਦੋਂ ਆਪਾਂ ਇਹਨਾਂ ਨੂੰ ਇੰਗਲਿਸ਼ ਦੇ ਵਿੱਚ ਲਿਖਦੇ ਹਾਂ ਨਾ, ਅੰਗਰੇਜ਼ੀ ਵਿੱਚ ਲਿਖਦੇ ਹਾਂ, ਤਾਂ ਇਹਦੇ ਵਿੱਚ ਆਪਾਂ ਵਰ ਸ਼ਬਦ ਯੂਜ਼ ਕਰਦੇ ਹਾਂ, ਠੀਕ ਹੈ।
ਵਰ ਸ਼ਬਦ ਯੂਜ਼ ਕਰਦੇ ਹਾਂ ਤੇ ਜਦੋਂ ਵੀ ਵਰ ਲੱਗਦੇ ਇਹਦੇ ਨਾਲ ਹਮੇਸ਼ਾ ਫਸਟ ਫਾਰਮ will ਹੀ ਲੱਗਦੀ ਹੈ। ਇਹ ਰੂਲ ਆ, ਤੁਸੀਂ ਯਾਦ ਰੱਖਣਾ ਹੈ ਕਿ ਜਦੋਂ ਵੀ ਕਾਸ਼ ਵਾਲੇ ਸੈਂਟੈਂਸਸ ਆਉਣ ਤੁਹਾਨੂੰ ਪੇਪਰ 'ਚ, ਤੁਸੀਂ ਵਿਲ ਹੀ ਲਾਣਾ ਹੈ। ਵਰ ਨੂੰ ਦੇਖ ਕੇ ਕੀ ਨਹੀਂ ਲਾਉਣਾ? ਵੁੱਡ ਨਹੀਂ ਲਾਉਣਾ। ਤੇ ਕੀ ਬਣੇਗਾ? If I were the Prime Minister, I will fight corruption. ਕਿਉਂਕਿ ਉਹ ਹਜੇ ਬਣਿਆ ਤਾਂ ਨਹੀਂ ਨਾ ਪੁੱਤ, ਜਦੋਂ ਬਣੂਗਾ ਫਿਰ ਹੀ ਕੰਮ ਕਰੂਗਾ। ਕਰੂਗਾ ਕਿਹਨੂੰ ਸ਼ੋ ਕਰਦਾ? ਫਿਊਚਰ ਨੂੰ। ਫਿਊਚਰ 'ਚ ਆਪਾਂ ਕੀ ਲਾਉਂਦੇ ਆ? ਵਿਲ। ਠੀਕ ਹੈ ਪੁੱਤ। ਨੈਕਸਟ ਦੇਖੋ, Question number eleven. He will be doing his work. Identify the tense. ਕਹਿੰਦੇ ਉਹ ਆਪਣਾ ਕੰਮ ਕਰ ਰਿਹਾ ਹੋਵੇਗਾ। ਇਹ ਕਿਹੜਾ ਟੈਂਸ ਹੈ ਜੀ? Past simple, future continuous, present perfect continuous, future perfect continuous. ਤਾਂ ਬੇਟਾ ਸਾਫ਼ ਹੀ ਦਿਖ ਰਿਹਾ, will plus B. ਦੇਖੋ, ਡੂਇੰਗ ਸ਼ਬਦ ਕੰਟੀਨਿਊਟੀ ਨੂੰ ਸ਼ੋ ਕਰਦਾ, ਵਿਲ ਸ਼ਬਦ ਫਿਊਚਰ ਨੂੰ। ਆਪਾਂ ਨੂੰ ਪਤਾ ਹੈ ਵੀ ਜਦੋਂ ਵਿਲ ਦੇ ਨਾਲ ਬੀ ਲੱਗਿਆ ਹੋਵੇ ਪਲੱਸ ਫਸਟ ਫਾਰਮ ਦੇ ਨਾਲ ਆਈ ਐਨ ਜੀ ਲੱਗਿਆ ਹੋਵੇ, ਤਾਂ ਉਹ ਕਿਹੜਾ ਟੈਂਸ ਹੁੰਦਾ? ਉਹ ਫਿਊਚਰ ਕੰਟੀਨਿਊਸ ਹੁੰਦਾ ਹੈ। ਤਾਂ ਇਹ ਕੀ ਬਣ ਗਿਆ? ਇਹਦੇ 'ਚ ਵਿਲ ਵੀ ਹੈਗਾ, ਬੀ ਵੀ ਹੈਗਾ, ਡੂ ਦੇ ਨਾਲ ਆਈ ਐਨ ਜੀ ਵੀ ਲੱਗਿਆ, ਤਾਂ ਆਨਸਰ ਕੀ ਆਏਗਾ ਬੇਟਾ ਜੀ? Future continuous. Next ਦੇਖੋ ਜੀ, Dash in the canal is a good exercise. Non finite verb ਭਰਨੀ ਹੈ ਤੁਸੀਂ, ਠੀਕ ਹੈ। ਤਾਂ ਇੱਥੇ ਕੀ ਆਏਗਾ? ਟੂ ਸਵਿਮ ਵੀ ਲਿਖ ਸਕਦੇ ਹੋ। To swim in the canal is a good exercise. ਠੀਕ ਹੈ, ਫਰਸਟ ਆਪਸ਼ਨ ਹੀ ਆਏਗਾ, ਟੂ ਸਵਿਮ। ਠੀਕ ਹੈ ਜੀ। ਨੈਕਸਟ ਦੇਖੋ, ਡਿਟਰਮੀਨਰ ਫਿਲ ਕਰਨਾ ਆਪਾਂ। He gave me dash one rupee note. Use determiner. Option ਹੈਗੀ ਆ ਪੁੱਤ ਦੇਖੋ, ਏ, ਐਨ, ਐਨੀ, ਸਮ। ਹੁਣ ਧਿਆਨ ਨਾਲ ਸਮਝਣਾ ਕਿਉਂਕਿ ਇਹ ਵੀ ਕੁਐਸਚਨ ਦੇ ਵਿੱਚ ਬੱਚੇ ਜ਼ਿਆਦਾਤਰ ਮਿਸਟੇਕ ਕਰਦੇ ਨੇ। ਤੁਹਾਡੇ ਵਿੱਚੋਂ ਨੜਿੰਨਵੇਂ ਪਰਸੈਂਟ ਬੱਚੇ ਕਹਿਣਗੇ ਇੱਥੇ ਮੈਡਮ ਐਨ ਆਏਗਾ। ਕਿਉਂ? ਕਿਉਂਕਿ ਵਨ ਲੱਗਿਆ, ਓ ਲੱਗਿਆਗਾ, ਓ ਵੋਵਲ ਸਾਊਂਡ, ਇਸ ਕਰਕੇ ਐਨ ਆਏਗਾ। ਪਰ ਬੇਟਾ ਮੈਂ ਤੁਹਾਨੂੰ ਦੱਸ ਦਵਾਂ, ਇਹ ਬਿਲਕੁਲ ਗਲਤ ਆ। ਇੱਥੇ ਏ ਆਏਗਾ। ਇਹ ਕਿਉਂ ਆਏਗਾ? ਸੁਣੋ। ਦੇਖੋ ਬੇਟਾ, ਵੋਵਲ ਸਾਊਂਡ ਨਾ ਹਮੇਸ਼ਾ ਦੇਖ ਕੇ ਨਹੀਂ ਚੈੱਕ ਕੀਤੀ ਜਾਂਦੀ ਹੁੰਦੀ, ਬੋਲ ਕੇ ਚੈੱਕ ਕੀਤੀ ਜਾਂਦੀ ਹੈ। ਠੀਕ ਹੈ। ਹੁਣ ਜਿਹੜਾ ਸ਼ਬਦ ਹੈਗਾ ਓ ਐਨ ਈ, ਇਹਨੂੰ ਬੋਲ ਕੇ ਦੇਖੋ ਪੰਜਾਬੀ 'ਚ ਕੀ ਬਣੇਗਾ? ਵਨ। ਵ ਪਹਿਲਾ ਅੱਖਰ, ਪਹਿਲੀ ਸਾਊਂਡ ਕਿਹੜੀ ਹੈ? ਵਾਵੇ ਦੀ ਸਾਊਂਡ ਹੈ। ਵਨ, ਵਨ, ਵਾਵੇ ਦੀ ਸਾਊਂਡ, ਵ ਦੀ ਸਾਊਂਡ। ਕੀ ਵ ਇੱਕ ਵੋਵਲ ਸਾਊਂਡ ਹੈ?
ਨਹੀਂ ਹੈਗਾ ਬੇਟਾ। ਵੋਵਲ ਸਾਊਂਡਸ ਕਿਹੜੀਆਂ ਹੁੰਦੀਆਂ? ਅ, ਈ, ਹੈ ਨਾ, ਇਹ ਵਾਲੀਆਂ ਹੁੰਦੀਆਂ। ਤਾਂ ਇੱਥੇ ਕੀ, ਕਿਉਂਕਿ ਇਹ ਵੋਵਲ ਸਾਊਂਡ ਹੈ ਹੀ ਨਹੀਂ, ਇਹ ਕਿਹੜੀ ਸਾਊਂਡ ਹੈ? ਇਹ ਕੰਸੋਨੈਂਟ ਸਾਊਂਡ ਹੈ, ਇਸ ਕਰਕੇ ਇੱਥੇ ਏ ਆਏਗਾ। ਹਮੇਸ਼ਾ ਯਾਦ ਰੱਖਿਓ, ਐਨ ਲਗਾਉਣ ਤੋਂ ਪਹਿਲਾਂ ਇਹ ਦੇਖਿਆ ਕਰੋ ਕਿ ਖਾਲੀ ਥਾਂ ਤੋਂ ਬਾਅਦ ਜਿਹੜਾ ਸ਼ਬਦ ਦਿੱਤਾ ਹੋਇਆ ਉਹਦੀ ਜਿਹੜੀ ਸਾਊਂਡ ਹੈ ਪਹਿਲੀ, ਉਹ ਵੋਵਲ ਸਾਊਂਡ ਹੈ ਜਾਂ ਨਹੀਂ। ਜੇ ਵੋਵਲ ਸਾਊਂਡ ਹੈਗੀ ਹੈ ਤਾਂ ਐਨ ਲਾਇਆ ਕਰੋ, ਨਹੀਂ ਤਾਂ ਹੋਰ ਕੋਈ ਆਪਸ਼ਨ ਲਾਇਆ ਕਰੋ। ਤਾਂ ਇੱਥੇ ਕੀ ਆਏਗਾ ਤੇਰ੍ਹਵੀਂ ਦਾ ਆਨਸਰ? ਏ। ਨੈਕਸਟ ਹੈ ਬੇਟਾ ਵਨ ਵਰਡ ਸਬਸਟੀਟਿਊਸ਼ਨ, ਠੀਕ ਹੈ ਜੀ। A girl who is about to be married, ਕਹਿੰਦੇ ਇੱਕ ਲੜਕੀ ਜਿਹਦਾ ਮਤਲਬ ਕਿ ਮੈਰਿਜ ਹੈ ਜਿਹੜੀ ਉਹ ਹੋਣ ਵਾਲੀ ਹੈ, ਹਜੇ ਹੋਈ ਨਹੀਂ, ਉਹਨੂੰ ਆਪਾਂ ਕੀ ਕਵਾਂਗੇ? ਬ੍ਰਾਈਡਗਰੂਮ, ਬ੍ਰਾਈਡ, ਏਲੀਅਨ, ਬੈਚਲਰ। ਤਾਂ ਉਹਨੂੰ ਆਪਾਂ ਕਵਾਂਗੇ ਬੇਟਾ ਬ੍ਰਾਈਡ ਕਵਾਂਗੇ, ਠੀਕ ਹੈ। ਹਾਂਜੀ, ਨੈਕਸਟ ਹੈ ਬੇਟਾ ਤੁਸੀਂ the train dash leave before he reached the station. ਕਹਿੰਦੇ ਕਿਹੜਾ ਟੈਂਸ ਤੁਸੀਂ ਬਣਾਉਣਾ ਹੈ? Past perfect. ਆਪਾਂ ਸਾਰਿਆਂ ਨੂੰ ਪਤਾ ਹੈ ਪੁੱਤ ਕਿ ਪਾਸਟ ਪਰਫੈਕਟ ਦੇ ਵਿੱਚ ਆਪਾਂ ਕੀ ਲਾਉਂਦੇ ਹੁੰਦੇ ਆ। ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਪਾਸਟ ਪਰਫੈਕਟ ਦੇ ਵਿੱਚ ਇੱਕ ਤਾਂ ਆਪਾਂ ਹੈਡ ਲਾਉਂਦੇ ਹਾਂ, H A D had. Had ਨਾਲ ਆਪਾਂ ਵਰਬ ਦੀ ਥਰਡ ਫਾਰਮ ਲਾਉਂਦੇ ਹਾਂ। ਤਾਂ ਦੇਖੋ ਇੱਥੇ ਹੈਡ ਕਿੱਥੇ ਲੱਗਿਆ ਹੋਇਆ? ਤੀਜੀ ਆਪਸ਼ਨ 'ਚ, ਸੀ ਆਪਸ਼ਨ 'ਚ ਹੈਡ ਵੀ ਲੱਗਿਆ ਤੇ ਲੀਵ ਦੀ leave, left, left third form ਵੀ ਲੱਗੀ ਹੈ। ਤਾਂ ਸੀ ਆਪਸ਼ਨ ਸਹੀ ਹੋਗੀ। ਕੀ ਬਣ ਜਾਏਗਾ? The train had left. Next ਦੇਖੋ, we expect the government to do everything dash us. ਕਹਿੰਦੇ ਆਪਾਂ ਇੱਕ ਪ੍ਰੈਪੋਜੀਸ਼ਨ ਫਿਲ ਕਰਨੀ ਹੈ। ਕਹਿੰਦੇ ਆਪਾਂ ਉਮੀਦ ਕਰਦੇ ਹਾਂ, ਐਕਸਪੈਕਟ ਦਾ ਮਤਲਬ ਹੁੰਦਾ ਉਮੀਦ ਕਰਨਾ, ਕਿ ਗਵਰਨਮੈਂਟ ਸਾਰਾ ਕੁਝ ਆਪਣੇ ਲਈ ਕਰੇ। ਆਪਣੇ ਲਈ ਮੀਨਸ ਫੋਰ ਅਸ ਆਏਗਾ ਇੱਥੇ, ਠੀਕ ਹੈ। ਸੈਕਿੰਡ ਆਪਸ਼ਨ ਆਏਗੀ ਫੋਰ। ਨੈਕਸਟ ਦੇਖੋ ਸਤਾਰਾਂ, you dash be careful while driving. ਠੀਕ ਹੈ, ਤਾਂ ਮੋਡਲ ਯੂਜ਼ ਕਰਨਾ, ਤਾਂ ਮਸਟ, ਆਪਸ਼ਨ ਸੀ ਸਹੀ ਹੋਏਗਾ ਬੇਟਾ, ਮਸਟ ਆਏਗਾ। ਮਸਟ ਕਿਉਂ ਆਏਗਾ? ਮਸਟ ਆਪਾਂ ਪੁੱਤ ਉਦੋਂ ਲਾਉਂਦੇ ਹਾਂ ਜਦੋਂ ਆਪਣੇ ਕੋਲ ਕੋਈ ਆਪਸ਼ਨ ਨਹੀਂ ਹੁੰਦੀ, ਕੰਪਲਸਰੀ ਹੁੰਦੀ ਹੈ ਗੱਲ, ਠੀਕ ਹੈ। ਤਾਂ you must be careful while driving. Next ਹੈ ਪੁੱਤ ਈਡੀਅਮ। ਕੱਲ੍ਹ ਵੀ ਕੱਲ੍ਹ ਦੀ ਵੀਡੀਓ ਦੇ ਵਿੱਚ ਵੀ ਆਪਾਂ ਇੱਕ ਈਡੀਅਮ ਕੀਤਾ ਸੀ, ਯਾਦ ਆ ਤੁਹਾਨੂੰ? Apple apple of one's eye, ਅੱਖਾਂ ਦਾ ਤਾਰਾ, ਬਹੁਤ ਪਿਆਰਾ। ਅੱਜ ਆਪਾਂ ਗੱਲ ਕਰ ਰਹੇ ਹਾਂ ਆਲ ਗ੍ਰੀਕ। ਆਲ ਗ੍ਰੀਕ ਦਾ ਮਤਲਬ ਹੁੰਦਾ ਪੁੱਤ ਜਦੋਂ ਆਪਣੇ ਵਾਸਤੇ ਕੋਈ ਚੀਜ਼ ਜਮਾਂ ਹੀ ਨਵੀਂ ਹੈ, ਆਪਾਂ ਉਹਨੂੰ ਕੁਛ ਸਮਝ ਨਹੀਂ ਆਉਂਦੀ ਉਹਦੀ, ਹੈ ਨਾ। ਜਿਵੇਂ ਮੰਨ ਲਓ ਹੁਣ ਆਪਾਂ ਨੂੰ ਇੰਗਲਿਸ਼ ਆਉਂਦੀ ਹੈ, ਆਪਣੇ ਸਾਹਮਣੇ ਕੋਈ ਉਰਦੂ ਰੱਖ ਜੇ ਤਾਂ ਉਹ ਆਪਣੇ ਵਾਸਤੇ ਆਪਾਂ ਕੀ ਕਵਾਂਗੇ? This language is all Greek to me, ਵੀ ਇਹ ਲੈਂਗੁਏਜ ਮੇਰੇ ਲਈ ਜਮਾਂ ਨਵੀਂ ਹੈ, ਮੈਨੂੰ ਇਹਦਾ ਕੁਛ ਨਹੀਂ ਸਮਝ ਆ ਰਿਹਾ ਹੈਗਾ। ਆਲ ਗ੍ਰੀਕ ਆਪਾਂ ਕਦੋਂ ਲਾਉਂਦੇ ਹਾਂ? ਜਦੋਂ ਕੋਈ ਲੈਂਗੁਏਜ ਜਮਾਂ ਹੀ ਨਵੀਂ ਹੈ, ਆਪਾਂ ਨੂੰ ਉਹਦਾ ਕੁਛ ਨਹੀਂ ਪਤਾ ਹੈਗਾ। ਤਾਂ ਇਹਦੀ ਦੇਖੋ ਆਨਸਰ ਕੀ ਆਏਗਾ ਬੇਟਾ? ਇਹਦੀ ਫਸਟ ਆਪਸ਼ਨ ਹੀ ਆ ਜਾਏਗੀ, ਬਿਯੋਂਡ ਵਨਸ ਕੰਪਰੀਹੈਂਸ਼ਨ। ਕੰਪਰੀਹੈਂਸ਼ਨ ਦੇਖੋ ਵਾਰ-ਵਾਰ ਆਪਾਂ ਵਰਡ ਮਤਲਬ ਸੁਣਦੇ ਹਾਂ, ਹਨਾ। ਕੰਪਰੀਹੈਂਸ਼ਨ ਦਾ ਮੀਨਿੰਗ ਅੱਜ ਯਾਦ ਕਰ ਲਓ। ਕੰਪਰੀਹੈਂਸ਼ਨ ਦਾ ਮਤਲਬ ਹੁੰਦਾ ਅੰਡਰਸਟੈਂਡਿੰਗ, ਅੰਡਰਸਟੈਂਡ, ਸਮਝਣਾ। ਤਾਂ ਬਿਯੋਂਡ ਵਨਸ ਕੰਪਰੀਹੈਂਸ਼ਨ, ਜਿਹੜਾ ਕਿ ਕਿਸੇ ਦੀ ਸਮਝ ਤੋਂ ਬਾਹਰ ਹੈ, ਉਹਨੂੰ ਆਪਾਂ ਕਹਿੰਦੇ ਹਾਂ ਆਲ ਗ੍ਰੀਕ। ਹਾਂਜੀ, ਕੁਐਸਚਨ ਨੰਬਰ ਉੱਨੀ, ਵਾਇਸ ਦਾ ਕੁਐਸਚਨ ਆਇਆ ਬੇਟਾ। The servant has posted the letter. ਹੁਣ ਹੈਜ਼ ਲੱਗਿਆ, ਕਿਹੜਾ ਟੈਂਸ ਹੈ ਪੁੱਤ? Present perfect. ਆਪਾਂ ਨੂੰ ਪਤਾ ਵੀ ਇਹਨੂੰ ਜਦੋਂ ਚੇਂਜ ਕਰਾਂਗੇ ਆਪਾਂ ਕੀ ਲਾਉਣਾ ਹੈ? Has plus been plus verb the third form. ਹੁਣ ਦੇਖੋ ਹੈਜ਼ ਬੀਨ ਕਿਹਦੇ ਵਿੱਚ ਲੱਗਿਆ ਹੋਇਆ? ਆ ਦੇਖੋ, ਸੈਕਿੰਡ ਆਪਸ਼ਨ 'ਚ ਲੱਗਿਆ ਹੋਇਆ। ਹੈਜ਼ ਵੀ ਲੱਗਿਆ, ਬੀਨ ਵੀ ਲੱਗਿਆ, ਥਰਡ ਫਾਰਮ ਵੀ ਲੱਗੀ ਹੈ, ਤਾਂ ਸੈਕਿੰਡ ਆਪਸ਼ਨ ਸਹੀ ਹੋ ਜਾਏਗੀ। The letter has been posted by the servant. ਠੀਕ ਹੈ ਜੀ। ਨੈਕਸਟ ਲਾਸਟ ਕੁਐਸਚਨ ਅੱਜ ਦਾ ਹੈਗਾ ਬੇਟਾ, Rekha said I am learning this art. ਕਹਿੰਦੇ change into indirect speech, narration ਹੈਗਾ ਜੀ, ਚੇਂਜ ਕਰਨਾ ਤੁਸੀਂ। ਤਾਂ ਦੇਖੋ, ਪਹਿਲਾਂ ਟੈਂਸ ਦੇਖਿਆ ਕਰੋ ਕਿਹੜਾ ਹੈ। I am learning, ਇਹ ਪ੍ਰੈਜ਼ੈਂਟ ਕੰਟੀਨਿਊਸ ਟੈਂਸ ਹੈ। ਕਿ ਇਹਦੇ ਵਿੱਚ ਚੇਂਜ ਕਰਾਂਗੇ ਆਪਾਂ? Past continuous, was, were plus verb the first form plus I N G ਲੱਗੇਗਾ। ਤਾਂ ਦੇਖੋ ਵਾਸ ਵਰ ਕਾਹ 'ਚ ਲੱਗਿਆ ਹੋਇਆ ਆ? ਦੇਖੋ, ਰੇਖਾ ਸੈਡ that, ਆਈ ਕਿਹਦੇ 'ਚ ਕਨਵਰਟ ਹੋ ਜਾਏਗਾ? ਸ਼ੀ ਵਿੱਚ। She was learning that art. This ਨੂੰ ਕਾਹਦੇ 'ਚ ਕਨਵਰਟ ਕਰਦੇ ਆਪਾਂ? ਦੈਟ ਵਿੱਚ। ਤਾਂ ਸੀ ਆਪਸ਼ਨ ਪੁੱਤ ਤੁਹਾਡੀ ਜਮਾਂ ਹੀ ਸਹੀ ਹੈ। Rekha said that she was learning that art. ਤਾਂ ਬੇਟਾ ਅੱਜ ਦੀ ਵੀਡੀਓ ਬਹੁਤ ਹੀ ਇੰਪੋਰਟੈਂਟ ਹੈ ਤੁਹਾਡੇ ਲਈ। ਤੁਹਾਨੂੰ ਕੰਪਰੀਹੈਂਸ਼ਨ ਵੀ ਸੋਲਵ ਕਰਾਇਆ, ਗ੍ਰਾਮਰ ਵੀ ਮੈਂ ਤੁਹਾਨੂੰ ਦੱਸੀ। ਤਾਂ ਇਹਨਾਂ ਸ਼ਬਦਾਂ ਦੇ ਨਾਲ ਹੀ ਬੇਟਾ ਮੈਂ ਸੈਸ਼ਨ ਨੂੰ ਐਂਡ ਕਰ ਰਹੀ ਹਾਂ। ਆਉਣ ਵਾਲੀਆਂ ਸਾਰੀ ਵੀਡੀਓਜ਼ ਦੇ ਵਿੱਚ ਆਪਾਂ ਜਿੰਨੇ ਵੀ ਹੁਣ ਤੱਕ ਮੈਰੀਟੋਰੀਅਸ ਦੇ ਪੇਪਰ ਹੋਏ ਆ, ਉਹਨਾਂ ਵਿੱਚ ਜੋ ਸਾਇੰਸ ਦੇ ਕੁਐਸਚਨ ਆਏ ਨੇ, ਜੋ ਐਸ ਐਸ ਦੇ ਆਏ ਨੇ, ਹਨਾ, ਪੰਜਾਬੀ ਦੇ ਆਏ ਨੇ, ਉਹ ਆਪਾਂ ਹੌਲੀ ਹੌਲੀ ਸਾਰੇ ਕਵਰ ਕਵਰ ਕਰਾਂਗੇ। ਲੋੜ ਹੈ ਜੀ ਤੁਹਾਡੀ ਮੇਰੇ ਨਾਲ ਜੁੜੇ ਰਹਿਣ ਦੀ, ਠੀਕ ਹੈ ਜੀ। ਤਾਂ ਚੈਨਲ ਨਾਲ ਜੁੜੇ ਰਹਿਣ ਦੇ ਲਈ ਪੁੱਤ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੱਧ ਤੋਂ ਵੱਧ ਬੱਚਿਆਂ ਨੂੰ ਸ਼ੇਅਰ ਕਰੋ ਜੀ। ਤਾਂ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। Till then, never give up. Good bye.